ਹੁਸ਼ਿਆਰਪੁਰ ਦੇ ਵਿੱਚ ਪ੍ਰਵਾਸੀਆਂ ਵੱਲੋਂ ਜਿਹੜਾ ਬੱਚੇ ਨਾਲ ਕੁਕਰਮ ਕੀਤਾ ਗਿਆ, ਉਸ ਤੋਂ ਬਾਅਦ ਜਲੰਧਰ ਦੀ ਘਟਨਾ ਹੋਈ। ਸੋ ਹੁਣ ਇੱਕ ਤੁਹਾਨੂੰ ਵੀਡੀਓ ਦਿਖਾ ਰਹੇ ਹਾਂ ਜੀ, ਜਿਹੜੀ ਕਾਫੀ ਵਾਇਰਲ ਹੋ ਰਹੀ ਹੈ। ਇਹ ਵੀਡੀਓ ਹੈ ਸੰਗਰੂਰ ਦੀ। ਪਹਿਲਾਂ ਉਹ ਵੀਡੀਓ ਦੇਖੋ, ਉਸ ਤੋਂ ਬਾਅਦ ਤੁਹਾਨੂੰ ਸਾਰੀ ਇਸ ਵੀਡੀਓ ਦੇ ਪਿੱਛੇ ਦੀ ਕਹਾਣੀ ਹੋਰ ਦੱਸਾਂਗੇ। ਦੇਖੋ ਜੀ ਉਹ ਵੀਡੀਓ।
ਪਤਾ ਨਹੀਂ क्या कर रही मैंने। क्या करनी नहीं, पहले लड़की बोली है बाथरूम कर रही थी। ਇੱਕ ਮਿੰਟ, ਅਸੀਂ ਨਾ ਗੱਡੀ ਲਾ ਕੇ ਇਧਰੋਂ ਸੀਮੈਂਟ ਲੈ ਕੇ ਆ ਰਹੇ ਸੀ, ਲਾ ਕੇ ਆ ਰਹੇ ਸੀ ਅੱਡੇ ਤੋਂ। ਇਹ ਮੁੰਡੇ ਨਾ ਇਹਨਾਂ ਨੂੰ ਕੁੱਟ ਰਹੇ ਸੀਗੇ ਮੁੰਡੇ।
2 ਮਿੰਟ ਖਾਲਸਾ ਜੀ, ਖਾਲਸਾ ਜੀ, 2 ਮਿੰਟ ਖੜ ਜਾਓ।
ਇਹਨੂੰ
ਖਾਲਸਾ ਜੀ, 2 ਮਿੰਟ ਖੜ ਜਾਓ, 2 ਮਿੰਟ। ਬਹੁਤ ਕੁੱਟੇ ਜੀ।
ਖਾਲਸਾ ਵਾਹਿਗੁਰੂ ਜੀ। ਇਹ ਮੁੰਡੇ ਨੂੰ ਕੁੱਟ ਰਹੇ ਸੀ ਜੀ। ਅਸੀਂ ਆਖਿਆ ਵੀ ਕੀ ਗੱਲ ਹੋ ਗਈ ਭਾਈ, ਤੁਸੀਂ ਇਹਨੂੰ ਕੁੱਟ ਕਿਉਂ ਰਹੇ ਹੋ? ਇਹ ਕਹਿੰਦੇ ਵੀ ਛੋਟੀ ਜੀ ਬੱਚੀ ਦੇ ਇਹ ਕੱਪੜੇ ਉਤਾਰ ਰਿਹਾ ਸੀਗਾ। ਇਹਨੂੰ ਆਖਿਆ ਵੀ ਕਿੱਥੇ, ਇੱਕ ਮਿੰਟ, ਕਿੱਥੇ ਆ ਬੱਚੀ, ਕਿੱਥੇ ਆ? ਅਸੀਂ ਆਖਿਆ, ਕਹਿੰਦੇ ਉੱਥੇ ਆ।
ਉਹ ਨਾ, ਨਾ, ਨਾ,
ਇੱਕ ਮਿੰਟ, ਇਹਨਾਂ ਨੂੰ ਆਖਿਆ ਵੀ ਭਾਈ ਬੱਚੀ ਲਵੇ ਲੈ ਕੇ ਚੱਲਦੇ ਆਪਾਂ, ਝੂਠੀ ਖਬਰ ਆ, ਕੋਈ ਮਾਰ ਦੂ, ਗਲਤ ਕੰਮ ਹੋ ਜੂ, ਆਪਾਂ ਫਸ ਜਾਂਗੇ, ਠੀਕ ਨਹੀਂ? ਫਿਰ ਇੱਥੇ ਉਹਨੇ ਲੈ ਕੇ ਆਇਆ, ਕੁੜੀ ਨੇ ਬਿਆਨ ਦੇ ਤੇ ਕੁੜੀ ਕਹਿੰਦੀ ਮੈਂ ਬਾਥਰੂਮ ਕਰ ਰਹੀ ਸੀ, ਬੱਚੀ ਛੋਟੀ ਕਹਿੰਦੀ ਇਹ ਦੇਖ ਰਹਾ ਥਾ। ਇਹ ਮੰਨ ਵੀ ਰਿਹਾ ਮੈਂ ਦੇਖ ਰਿਹਾ ਸੀ।
ਦੇਖ ਰਿਹਾ ਸੀ।
ਵੀਡੀਓ ਪਈ ਆ, ਉਹ ਲੜਕੀ ਮੰਨ ਰਹੀ ਆ, ਛੋਟੀ ਲੜਕੀ ਬੱਚੀ ਆ।
ਛੋਟੀ ਕੁੜੀ ਮੰਨ ਰਹੀ ਆ।
ਮੌਕੇ ਤੇ
ਤੁਸੀਂ ਕਾਹਨੂੰ ਸਾਥ ਦੇ ਰਹੇ ਹੋ? ਪਰਸੋਂ ਵੀ
ਤੁਸੀਂ ਹੁਣ ਜਿਹੜੀ ਵੀਡੀਓ ਦੇਖੀ ਹੈ, ਮੌਕੇ ਤੇ ਜਿਹੜੇ ਲੋਕਾਂ ਨੇ ਉਹ ਫੜਿਆ ਗਿਆ ਹੈ। ਪ੍ਰਵਾਸੀ ਦੇ ਵੀ ਤੁਸੀਂ ਜਿਹੜੀ ਹਾਲਤ ਦੇਖ ਰਹੇ ਹੋ, ਉਹ ਕਿਸ ਤਰ੍ਹਾਂ ਦੀ ਹੈ। ਸੋ ਇਸ ਬਾਰੇ ਪਰਿਵਾਰ ਦਾ, ਪੀੜਤ ਪਰਿਵਾਰ ਦਾ ਕੀ ਕਹਿਣਾ ਹੈ, ਪੁਲਿਸ ਪ੍ਰਸ਼ਾਸਨ ਦਾ ਕੀ ਕਹਿਣਾ ਹੈ? ਕਿਉਂਕਿ ਜਦੋਂ ਇਹ ਘਟਨਾ ਹੋਈ ਤਾਂ ਮੌਕੇ ਤੇ ਪੁਲਿਸ ਪ੍ਰਸ਼ਾਸਨ ਨੂੰ ਵੀ ਫੋਨ ਕੀਤਾ ਗਿਆ। ਜਿਹੜੀ ਮੌਕੇ ਦੀ ਮੌਜੂਦਾ ਸਥਿਤੀ ਹੈ, ਉਹ ਤੁਸੀਂ ਵੀਡੀਓ ਦੇ ਵਿੱਚ ਦੇਖੀ ਹੈ। ਇਸ ਬਾਰੇ ਜਿਹੜਾ ਦੂਸਰਾ ਪੱਖ ਹੈ, ਉਹ ਇਹ ਚੀਜ਼ ਹੈ ਕਿ ਜਦੋਂ ਪੁਲਿਸ ਪੀੜਤ ਪਰਿਵਾਰ ਕੋਲੇ ਪਹੁੰਚੀ ਤਾਂ ਉਹਨਾਂ ਨੇ ਮੈਡੀਕਲ ਕਰਾਉਣ ਤੋਂ ਇਨਕਾਰ ਕਰ ਦਿੱਤਾ। ਉਹਨਾਂ ਨੇ ਕਿਹਾ ਕਿ ਸਾਡਾ ਇਹ ਪਰਿਵਾਰਕ ਮਸਲਾ ਹੈ ਜਾਂ ਇਹ ਜਿਹੜੀ ਰਿਸ਼ਤੇ ਦੇ ਵਿੱਚ ਜਿਹੜੀ ਬੱਚੀ ਹੈ, ਉਹ ਦੋਸ਼ੀ ਦੀ ਜਾਂ ਜਿਹੜਾ ਦੋਸ਼ੀ ਮੰਨਿਆ ਗਿਆ ਉਹਦੀ ਭੈਣ ਲੱਗਦੀ ਹੈ।
ਬੱਚੀ ਨੇ, ਮਾਂ ਨੇ ਜਿਹੜਾ ਮੈਡੀਕਲ ਕਰਾਉਣ ਤੋਂ ਇਨਕਾਰ ਕਰ ਦਿੱਤਾ। ਉਸ ਦੇ ਸਬੰਧ ਚ ਉਸ ਤੋਂ ਬਾਅਦ ਜਿਹੜੇ ਉਹਦੀ ਬੱਚੇ ਦੀ ਜਿਹੜੀ ਮਾਂ ਹੈ, ਉਹਦਾ ਸਟੇਟਮੈਂਟ ਲਿਖਿਆ ਗਿਆ। ਜਿਹੜੀ ਸਟੇਟਮੈਂਟ ਮਾਂ ਨੇ ਲਿਖਾਈ, ਉਹਨੇ ਦੱਸਿਆ ਕਿ ਵੀ ਜਿਹਦੇ ਤੇ ਐਲੀਗੇਸ਼ਨ ਲਾ ਰਹੇ ਨੇ, ਇਹ ਉਸੇ ਦਾ ਹੀ ਭਤੀਜਾ ਹੈ ਤੇ ਉਹ ਵੀ ਇੱਕ ਪ੍ਰਵਾਸੀ ਪਰਿਵਾਰ ਹੈ ਤੇ ਜਿਹੜਾ ਉਹ ਆਉਂਦਾ ਜਾਂਦਾ ਰਹਿੰਦਾ ਇਹਨਾਂ ਕੋਲ। ਤੇ ਉਸ ਸਮੇਂ ਜਿਹੜੀ ਉਹਦੀ ਬੱਚੀ ਹੈ ਜਿਹੜੀ, ਉਹ ਖੁੱਲੇ ਸ਼ੌਚ ਕਰ ਰਹੀ ਸੀ, ਤਾਂ ਕਿਸੇ ਨੂੰ ਇਦਾਂ ਲੱਗਿਆ ਕਿ ਉੱਥੇ ਕਿਸੇ ਬੰਦੇ ਨੂੰ ਵਹਿਮ ਹੋ ਗਿਆ ਕਿ ਇਹ ਸ਼ਾਇਦ ਉਸ ਬੱਚੀ ਨੂੰ ਕੋਈ ਤੰਗ ਪਰੇਸ਼ਾਨ ਕਰ ਰਿਹਾ ਹੈ ਬੱਚਾ। ਪਰ ਕਹੇ ਉਹਦੀ ਮਾਂ ਦੇ ਬਿਆਨ ਮੁਤਾਬਕ ਵੀ ਇਦਾਂ ਦਾ ਕੁਝ ਵੀ ਨਹੀਂ ਸੀਗਾ। ਉਹਨਾਂ ਦੇ ਪਰਿਵਾਰ ਦਾ ਉਹ ਮੈਂਬਰ ਆ ਤੇ ਜਿਹੜੀ ਉਹ ਬੱਚੀ, ਨਾਬਾਲਗ ਬੱਚੀ ਆ, ਉਹਦਾ ਉਹ ਭਰਾ ਲੱਗਦਾ।
ਸੋ ਇਸ ਬਾਰੇ ਜਿਹੜੀ ਮੰਗ ਹੋਰ ਵੀ ਉੱਠ ਰਹੀ ਹੈ ਪੰਜਾਬ ਦੇ ਵਿੱਚ, ਬਹੁਤ ਪੋਲੀਟੀਕਲ ਲੀਡਰਾਂ ਵੱਲੋਂ, ਸੁਖਪਾਲ ਖਹਿਰਾ ਵੱਲੋਂ ਵੀ ਇਹ ਲੰਬੇ ਸਮੇਂ ਤੋਂ ਮੰਗ ਉਠਾਈ ਜਾ ਰਹੀ ਹੈ ਕਿ ਪੰਜਾਬ ਦੇ ਵਿੱਚ ਜਿਹੜਾ ਵੈਰੀਫਿਕੇਸ਼ਨ, ਪੁਲਿਸ ਵੈਰੀਫਿਕੇਸ਼ਨ ਹੋਣੀ ਲਾਜ਼ਮੀ ਹੈ ਤੇ ਬਾਹਰਲਾ ਬੰਦਾ ਕੋਈ ਜ਼ਮੀਨ ਨਾ ਖਰੀਦ ਸਕੇ। ਤੁਸੀਂ ਇਸ ਬਾਰੇ ਕੀ ਸੋਚਦੇ ਹੋ? ਇਸ ਵੀਡੀਓ ਪ੍ਰਤੀ ਜਾਂ ਤੁਹਾਡੀ ਕੀ ਸੋਚ ਬਣਦੀ ਹੈ ਕਿ ਪੰਜਾਬ ਦੇ ਵਿੱਚ ਜਿਹੜੇ ਪ੍ਰਵਾਸੀ ਆਉਂਦੇ ਨੇ, ਬਾਹਰੋਂ ਆਉਂਦੇ ਨੇ, ਉਹਨਾਂ ਦੀ ਪੁਲਿਸ ਵੈਰੀਫਿਕੇਸ਼ਨ ਹੋਣੀ ਚਾਹੀਦੀ ਹੈ ਜਾਂ ਨਾ? ਤੁਸੀਂ ਇਸ ਬਾਰੇ ਜ਼ਰੂਰ ਕਮੈਂਟ ਕਰਕੇ ਆਪਣੀ ਰਾਏ ਸਾਂਝੀ ਕਰ ਸਕਦੇ ਹੋ। ਧੰਨਵਾਦ।